ਜਿਨ੍ਹਾਂ ਵੀਰਾਂ ਦੇ ਮੁਰਗੇ, ਮੁਰਗੀਆਂ ਜਾਂ ਫਿਰ ਚੂਚੇ ਸੁਸਤ ਬੈਠੇ ਰਹਿੰਦੇ ਨੇ, ਕੁਛ ਖਾਂਦੇ ਪੀਂਦੇ ਨਹੀਂ ਹੈਗੇ ਤੇ ਆਪਣੀ ਧੌਣ ਸਿੱਟ ਕੇ ਥੱਲੇ ਬੈਠੇ ਰਹਿੰਦੇ ਨੇ, ਉਹਨਾਂ ਲਈ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਆਪਾਂ ਇਸ ਵੀਡੀਓ 'ਚ ਤੁਹਾਨੂੰ ਇਹ ਚੀਜ਼ ਦਾ ਕਾਰਨ ਦੱਸਾਂਗੇ ਕਿ ਆਪਣੇ ਜਿਹੜੇ ਜਾਨਵਰ ਨੇ ਉਹ ਸੁਸਤ ਕਿਉਂ ਬੈਠਦੇ ਨੇ, ਤੇ ਇਸ ਚੀਜ਼ ਦਾ ਤੁਹਾਨੂੰ ਜਿਹੜਾ ਹੱਲ ਵੀ ਤੁਹਾਨੂੰ ਦੱਸਾਂਗੇ ਕਿ ਪ੍ਰੋਪਰ ਇਹਦਾ ਕੀ ਹੱਲ ਆ। ਬਹੁਤ ਛੋਟੀ ਚੀਜ਼ ਆ, ਪੰਜਾਹ ਸੱਠ ਰੁਪਏ ਦਾ ਸਿਰਫ ਤੁਹਾਡਾ ਖਰਚ ਆਊਗਾ ਜਿਹੜਾ ਇਸ ਚੀਜ਼ ਤੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸਾਂਗੇ ਕਿ ਤੁਸੀਂ ਕਿਵੇਂ ਉਹ ਠੀਕ ਕਰਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹ ਕਾਰਨ ਕੀ ਹੁੰਦੇ ਨੇਗੇ ਕਿ ਆਪਣੇ ਜਿਹੜੇ ਜਾਨਵਰ ਨੇ, ਆਪਣੇ ਚੂਚੇ, ਮੁਰਗੇ, ਮੁਰਗੀਆਂ ਸੁਸਤ ਕਿਉਂ ਬੈਠਦੇ ਨੇ। ਜਿਸ ਤਰ੍ਹਾਂ ਤੁਸੀਂ ਅਕਸਰ ਹੀ ਦੇਖਿਆ ਹੋਊ ਕਿ ਉਹ ਧੌਣ ਸੁੱਟ ਕੇ ਥੱਲੇ ਬੈਠੇ ਰਹਿੰਦੇ ਨੇ। ਇੱਕ ਤਾਂ ਦੋਸਤੋ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਇਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਬਹੁਤ ਜ਼ਿਆਦਾ ਡਾਊਨ ਹੋ ਜਾਂਦਾ ਗਾ। ਡਾਊਨ ਹੋਣ ਕਾਰਨ ਇਹ ਜਦੋਂ ਕੁਛ ਖਾਂਦੇ ਪੀਂਦੇ ਨਹੀਂ ਹੈਗੇ ਤਾਂ ਅੰਦਰੋਂ ਇਹਨਾਂ ਦਾ ਜਿਹੜਾ ਸਾਰਾ ਸਿਸਟਮ ਉਹ ਖਰਾਬ ਹੋ ਜਾਂਦਾ। ਇਸ ਦੇ ਨਾਲ ਜਿਹੜੇ ਜਾਨਵਰ ਨੇ ਇਹ ਸੁਸਤ ਬੈਠਣ ਲੱਗ ਜਾਂਦੇ ਨੇ, ਕੁਛ ਖਾਂਦੇ ਪੀਂਦੇ ਨਹੀਂ ਤੇ ਲੱਤਾਂ ਤੇ ਜਿਹੜਾ ਇਹਨਾਂ ਦੇ ਭਾਰ ਨਹੀਂ ਆਉਂਦਾ। ਇਹਦਾ ਆਪਾਂ ਹੁਣ ਤੁਹਾਡੇ ਨਾਲ ਜਿਹੜਾ ਹੱਲ ਆ ਉਹ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਉਹ ਐਟਮ ਦੱਸਦੇ ਹਾਂ ਕੀ ਆ ਜਿਹਦੇ ਨਾਲ ਇਹ ਸਾਰਾ ਇਲਾਜ ਹੋਊਗਾ। ਦੋਸਤੋ, ਉਸ ਪਾਊਡਰ ਦਾ ਨਾਮ ਹੈ ਲਿਕਸਨ ਪਾਊਡਰ। ਲਿਕਸਨ ਪਾਊਡਰ ਆਮ ਹੀ ਜਿਹੜੀ ਮੈਡੀਕਲ ਸ਼ਾਪ ਤੋਂ ਤੁਹਾਨੂੰ ਮਿਲ ਜੂਗਾ, ਲੋਕਲ ਮੈਡੀਕਲ ਸ਼ਾਪ ਤੋਂ ਕਿਸੇ ਤੋਂ ਵੀ ਮਿਲ ਜੂ, ਤੁਸੀਂ ਲਿਕਸਨ ਪਾਊਡਰ ਕਹਿ ਕੇ ਲੈ ਸਕਦੇ ਹੋ। ਉਹਦੀ ਮੈਂ ਜਿਹੜੀ ਫੋਟੋ ਵੀ ਤੁਹਾਨੂੰ ਵੀਡੀਓ ਤੇ ਚਲਾ ਰਿਹਾ ਗਾ, ਇਹ ਉਹਦੀ ਫੋਟੋ ਆ ਪਾਊਡਰ ਦੀ। ਸੋ ਉਹ ਪਾਊਡਰ ਲਿਆ ਕੇ ਤੁਸੀਂ ਨੇ ਕੀ ਕਰਨਾਗਾ, ਸਭ ਤੋਂ ਪਹਿਲਾਂ ਆਪਾਂ ਮੁਰਗੀ ਜਾਂ ਮੁਰਗੇ ਦੀ ਡੋਜ਼ ਦੱਸਾਂਗੇ ਵੱਡੇ ਜਾਨਵਰ ਦੀ, ਜਿਹੜੇ ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਉੱਪਰ ਹੁੰਦੇ ਨੇ। ਦੋਸਤੋ, ਤੁਸੀਂ ਕੀ ਕਰਨਾ, ਇੱਕ ਗਲਾਸ ਪਾਣੀ ਦਾ ਲੈ ਲੈਣਾ, ਪਾਣੀ ਉਹ ਉਬਾਲਣਾ ਆਪਾਂ ਪਹਿਲਾਂ ਦੋ ਚਾਰ ਮਿੰਟ ਚੰਗੀ ਤਰ੍ਹਾਂ ਉਬਾਲਣਾ, ਕਿਉਂਕਿ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ ਉਹ ਮੁਰਗੀਆਂ ਨੂੰ ਉਹ ਪਾਣੀ ਤੋਂ ਵੀ ਬਹੁਤ ਜ਼ਿਆਦਾ ਲੱਗਦੀਆਂ ਨੇ। ਸੋ ਆਪਾਂ ਰਿਸਕ ਨਹੀਂ ਬਿਲਕੁਲ ਵੀ ਲੈਣਾ, ਕਿਉਂਕਿ ਉਹ ਜਿਹੜਾ ਜਾਨਵਰ ਪਹਿਲਾਂ ਹੀ ਬਿਮਾਰ ਹੈਗਾ, ਜੇਕਰ ਆਪਾਂ ਉਹਨੂੰ ਗੰਦਾ ਮੰਦਾ ਪਾਣੀ ਪਿਆ ਦਾਂਗੇ ਜਾਂ ਫਿਰ ਉਹਨਾਂ ਨੂੰ ਉਬਾਲ ਕੇ ਨਹੀਂ ਪਿਆਵਾਂਗੇ ਤਾਂ ਹੋਰ ਵੀ ਜਿਹੜਾ ਬਿਮਾਰ ਹੋ ਜੂ। ਉਬਾਲ ਕੇ ਪਾਣੀ ਪਿਆਉਣ ਦੇ ਫਾਇਦੇ ਬਹੁਤ ਜ਼ਿਆਦਾ ਨੇ, ਇਹ ਆਪਾਂ ਹੋਰ ਵੀਡੀਓ 'ਚ ਤੁਹਾਡੇ ਨਾਲ ਦੱਸਾਂਗੇ। ਸੋ ਚੰਗੀ ਤਰ੍ਹਾਂ ਪਾਣੀ ਨੂੰ ਉਬਾਲ ਕੇ ਦੋ ਚਾਰ ਮਿੰਟ ਉਬਾਲ ਕੇ ਉਹ 'ਚ ਤੁਸੀਂ ਕੀ ਕਰਨਾ, ਪੰਜ ਗ੍ਰਾਮ ਲਿਕਸਨ ਪਾਊਡਰ ਪਾਉਣਾ ਗਾ। ਪੰਜ ਗ੍ਰਾਮ ਲਿਕਸਨ ਪਾਊਡਰ ਤੁਸੀਂ ਨੇ ਜਿਹੜਾ ਉਹ 'ਚ ਪਾਉਣਾ ਪਾਣੀ 'ਚ, ਇੱਕ ਗਲਾਸ ਜਿਹੜਾ ਤੁਸੀਂ ਨੇ ਪਾਣੀ ਉਹ ਗਰਮ ਕੀਤਾ। ਉਸ ਤੋਂ ਬਾਅਦ ਆਪਾਂ ਉਹਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਚੰਗੀ ਤਰ੍ਹਾਂ ਫੈਂਟਣ ਤੋਂ ਬਾਅਦ ਇੱਕ ਸਿਰਿੰਜ ਤੁਸੀਂ ਲੈਣੀ ਹੈਗੀ, ਜਿਹੜੀ ਆਪਾਂ ਬੱਚਿਆਂ ਨੂੰ ਦਵਾਈ ਦਿੰਦੇ ਹਾਂ ਉਹ ਸਿਰਿੰਜ ਰਾਹੀਂ। ਉਹ ਸਿਰਿੰਜ ਲੈ ਕੇ ਦੋਸਤੋ ਤੁਸੀਂ ਨੇ ਦੋ ਗ੍ਰਾਮ ਜਿਹੜੀ ਉਹ ਪਾਣੀ ਦੀ ਭਰਨੀ ਆ, ਜਿਹੜੇ ਉਬਲੇ ਹੋਏ ਪਾਣੀ 'ਚ ਆਪਾਂ ਨੇ ਲਿਕਸਨ ਪਾਊਡਰ ਪਾਇਆ, ਉਹ ਚੰਗੀ ਤਰ੍ਹਾਂ ਉਸ ਤੋਂ ਪਹਿਲਾਂ ਨਾ ਚਾਹੇ ਚਮਚੇ ਨਾਲ ਚਾਹੇ ਤੁਸੀਂ ਗਲਾਸ ਨਾਲ ਫੈਂਟਣਾ ਚੰਗੀ ਤਰ੍ਹਾਂ, ਜਿਹੜਾ ਉਹ ਚੰਗੀ ਤਰ੍ਹਾਂ ਘੁਲ ਜਾਵੇ।
ਉਸ ਤੋਂ ਬਾਅਦ ਜਿਹੜੀ ਦੋ ਐਮ ਐਲ ਸਿਰਿੰਜ ਭਰ ਕੇ ਤੁਸੀਂ ਚੁੰਝ ਰਾਹੀਂ ਜਿਹੜਾ ਮੁਰਗੀ ਨੂੰ ਦੇਣਾਗਾ। ਵੈਸੇ ਨਹੀਂ ਆਪਾਂ ਕੂੰਡੇ ਵਗੈਰਾ ਜਾਂ ਬਰਤਨ 'ਚ ਨਹੀਂ ਪਾਉਣਾ ਹੈਗਾ, ਤੁਸੀਂ ਜਿਹੜਾ ਸਿਰਿੰਜ ਰਾਹੀਂ ਚੰਗੀ ਤਰ੍ਹਾਂ ਜਿਹੜਾ ਮੁਰਗੀ ਨੂੰ ਦੇਣਾਗਾ। ਇਹ ਤੁਸੀਂ ਦਿਨ 'ਚ ਕਰਨਾ ਦੋਸਤੋ ਤਿੰਨ ਵਾਰ, ਤਿੰਨ ਵਾਰ ਦਿਨ 'ਚ ਕਰਨਾ। ਉਦੋਂ ਬਾਅਦ ਹੁਣ ਆਪਾਂ ਜਿਹੜੀ ਛੋਟੇ ਬੱਚੇ ਜਾਂ ਚੂਚੇ ਦੀ ਗੱਲਬਾਤ ਕਰ ਲੈਂਦੇ ਆ ਕਿ ਉਹਨੂੰ ਤੁਸੀਂ ਜਿਹੜਾ ਇਹ ਕਿੰਨੀ ਡੋਜ਼ ਦੇਣੀ ਆ। ਜੇਕਰ ਆਪਣਾ ਚੂਚਾ ਦੋਸਤੋ ਤਿੰਨ ਮਹੀਨਿਆਂ ਤੋਂ ਛੋਟਾ ਗਾ, ਦੋ ਢਾਈ ਮਹੀਨਿਆਂ ਤੋਂ ਛੋਟਾ ਗਾ, ਤਾਂ ਤੁਸੀਂ ਉਹਨੂੰ ਇੱਕ ਐਮ ਐਲ ਦੇਣਾ ਲਿਕਸਨ ਪਾਊਡਰ। ਇਸੇ ਤਰ੍ਹਾਂ ਜਿਹੜਾ ਪਾਣੀ ਨੂੰ ਉਬਾਲ ਕੇ ਉਹ 'ਚ ਜਿਹੜਾ ਪੰਜ ਗ੍ਰਾਮ ਪਾਊਡਰ ਪਾ ਕੇ ਤੇ ਸਿਰਿੰਜ ਲੈ ਕੇ ਇੱਕ ਜਿਹੜਾ ਐਮ ਐਲ ਜਿਹੜਾ ਉਸ ਬੱਚੇ ਨੂੰ ਤੁਸੀਂ ਨੇ ਦੇਣਾਗਾ, ਜਿਹੜਾ ਤਿੰਨ ਮਹੀਨਿਆਂ ਤੋਂ ਛੋਟਾ ਬੱਚਾ ਗਾ। ਜੇਕਰ ਉਹ ਸੁਸਤ ਬੈਠਾ ਤਾਂ ਉਹਨੂੰ ਵੀ ਜਿਹੜਾ ਦਿਨ 'ਚ ਤੁਸੀਂ ਨੇ ਤਿੰਨ ਵਾਰ ਉਹ ਦੇਣਾਗਾ। ਇਹਦੇ ਨਾਲ ਦੋਸਤੋ ਪਚਾਨਵੇਂ ਤੋਂ ਸਤਾਨਵੇਂ ਅਠਾਨਵੇਂ ਪਰਸੈਂਟ ਜਿਹੜਾ ਤੁਹਾਡਾ ਜਾਨਵਰ ਆ ਉਹ ਬਿਲਕੁਲ ਠੀਕ ਹੋ ਜਾਊਗਾ। ਕੋਈ ਇਦਾਂ ਦੀ ਗੱਲ ਨਹੀਂ ਕਿ ਨਾ ਹੋਵੇ, ਕਿਉਂਕਿ ਜਿਹੜਾ ਲਿਕਸਨ ਪਾਊਡਰ ਆ ਦੋਸਤੋ ਇਹ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀਆਂ ਬਿਮਾਰੀਆਂ ਉਹ ਕਵਰ ਕਰਦਾ ਗਾ। ਅੱਸੀ ਤੋਂ ਪਚਾਸੀ ਪਰਸੈਂਟ ਬਿਮਾਰੀਆਂ ਦਾ ਇਲਾਜ ਹੈਗਾ ਉਹ 'ਚ। ਆਪਾਂ ਜਦੋਂ ਇਹ ਚੀਜ਼ਾਂ ਨਹੀਂ ਵਰਤਦੇ, ਪਰ ਜੇਕਰ ਆਪਾਂ ਇਹ ਵਰਤੀਏ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਜਿਹੜਾ ਆਪਾਂ ਆਪਣੇ ਜਾਨਵਰਾਂ ਨੂੰ ਇਹ ਪਾਉਂਦੇ ਆਂਗੇ ਲਿਕਸਨ ਪਾਊਡਰ, ਜਿਹੜੀ ਸਹੀ ਜਾਨਵਰ ਵੀ ਨੇ ਆਪਾਂ ਉਹਨਾਂ ਨੂੰ ਵੀ ਪਾ ਸਕਦੇ ਹਾਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਉਹ ਆਪਾਂ ਬਹੁਤ ਘੱਟ ਮਾਤਰਾ 'ਚ ਜਿਹੜੇ ਉਹ ਪਾ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਜਿਹੜੇ ਆਪਣੇ ਸੁਸਤ ਬੈਠੇ ਜਾਨਵਰ ਉਹਨਾਂ ਨੂੰ ਸਹੀ ਕਰ ਸਕਦੇ ਹੋਗੇ ਤੇ ਉਹ ਦੋ ਤਿੰਨ ਦਿਨਾਂ 'ਚ ਹੀ ਉਹ ਐਕਟਿਵ ਹੋ ਜਾਣਗੇ। ਤੁਹਾਨੂੰ ਜਿਹੜਾ ਉਹ 'ਚ ਉਹਨਾਂ ਦੀ ਸਿਹਤ 'ਚ ਜਿਹੜਾ ਫਰਕ ਉਹ ਦਿਸਣ ਲੱਗ ਜੂਗਾ। ਸੋ ਇਸ ਤਰ੍ਹਾਂ ਤੁਸੀਂ ਉਹਨਾਂ ਦਾ ਚੰਗੀ ਤਰ੍ਹਾਂ ਇਲਾਜ ਕਰ ਸਕਦੇ ਹੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਜੇਕਰ ਕਿਸੇ ਵਿਸ਼ੇ ਤੇ ਤੁਹਾਨੂੰ ਹੋਰ ਵੀ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਆਪਾਂ ਤੋਂ ਵੀਡੀਓ ਵੀ ਬਣਵਾ ਸਕਦੇ ਹੋਗੇ। ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਆਂਗੇ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਦੋਸਤੋ। ਤੇ ਇੱਕ ਗੱਲ ਹੋਰ, ਤੁਸੀਂ ਇਹ ਵੀ ਦੱਸਿਆ ਕਰੋ ਕਿ ਕਿੱਥੋਂ ਇਹ ਵੀਡੀਓ ਦੇਖ ਰਹੇ ਹੋ, ਕਿੱਥੋਂ ਬਿਲੋਂਗ ਕਰਦੇ ਹੋ। ਇਹਦੇ ਨਾਲ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਕਿ ਆਪਾਂ ਨੂੰ ਕਿੱਥੋਂ ਕਿੱਥੋਂ ਜਿਹੜੇ ਵੀਰ ਨੇ ਉਹ ਦੇਖਦੇ ਨੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰ ਫੇਰ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।